ਗਧਾ ਗਧਾ ਹੁੰਦਾ ਹੈ। ਹਾਲਾਂਕਿ ਗਧਾ ਹੋਣਾ ਆਸਾਨ ਕਦੇ ਨਹੀਂ ਹੁੰਦਾ, ਤਾਂ ਹੀ ਕੀ ਆਮ ਕੀ ਖ਼ਾਸ ਸਾਰੇ ਗਧੇ ਨੂੰ ਕੋਸਦੇ ਰਹਿੰਦੇ ਹਨ। ਮੰਤਰੀ ਤੋਂ ਲੈ ਕੇ ਸੰਤਰੀ ਤੱਕ ਉਸ ਦਾ ਹਾਸਾ ਉਡਾਉਂਦੇ ਹਨ, ਫਿਰ ਵੀ ਗਧਾ ਨਾਂ ਦਾ ਪ੍ਰਾਣੀ ਕੁਝ ਨਹੀਂ ਕਹਿੰਦਾ, ਚੂੰ ਤੱਕ ਨਹੀਂ ਬੋਲਦਾ। ਗਧਾ ਸਭ ਤੋਂ ਸ਼ੋਸ਼ਿਤ ਜਾਨਵਰ ਹੈ। ਇਸ ਤੋਂ ਇੰਨਾ ਕੰਮ ਲਏ ਜਾਣ ਤੋਂ ਬਾਅਦ ਵੀ ਇਸਦਾ ਮਜ਼ਾਕ ਉਡਾਇਆ ਜਾਂਦਾ ਹੈ। ਇਸ ਬੇਜ਼ੁਬਾਨ 'ਤੇ ਪਹਿਲਾਂ ਹੀ ਬਹੁਤ ਜ਼ੁਲਮ ਢਾਏ ਜਾ ਰਹੇ ਸਨ, ਪਰ ਹੁਣ ਤਾਂ ਹੱਦ ਹੀ ਹੋ ਗਈ ਹੈ। ਕਹਿਣ ਨੂੰ ਗਧੇ ਨੂੰ ਮੂਰਖ ਕਿਹਾ ਜਾਂਦਾ ਹੈ, ਪਰ ਗੁਜਰਾਤ ਅਤੇ ਆਂਧਰਾ ਪ੍ਰਦੇਸ਼ ਨੇ ਮੂਰਖਤਾ ਦੇ ਮਾਮਲੇ 'ਚ ਗਧਿਆਂ ਨੂੰ ਪਿੱਛੇ ਛੱਡ ਦਿੱਤਾ ਹੈ। ਖੈਰ, ਇਨ੍ਹਾਂ ਬੇਜ਼ੁਬਾਨ ਜਾਨਵਰਾਂ ਦੀ ਜਾਨ ਆਫ਼ਤ 'ਚ ਆ ਗਈ ਹੈ। ਮਨੁੱਖੀ ਸੱਭਿਅਤਾ 'ਚ ਹਰ ਕਦਮ ਦਾ ਸਾਥੀ ਉਰਫ਼ ਨਿਮਰ ਭਾਰ ਢੋਣ ਵਾਲਾ ਗਧਾ ਹੁਣ ਤੇਜ਼ੀ ਨਾਲ ਅਲੋਪ ਹੋ ਰਿਹਾ ਹੈ। ਕਾਰਨ ਹੈ ਇਨਸਾਨ ਦਾ ਲਾਲਚ। ਜੀਭ ਦਾ ਸੁਆਦ ਅਤੇ ਸਿਹਤਮੰਦ ਬਣੇ ਰਹਿਣ ਦੀ ਇੱਛਾ। ਹਾਈ ਐਂਡ ਕਾਸਮੈਟਿਕ ਇੰਡਸਟਰੀ 'ਚ ਗਧਿਆਂ ਦੇ ਅੰਗਾਂ ਦੀ ਭਾਰੀ ਮੰਗ ਹੈ। ਦੱਖਣੀ ਸੂਬਿਆਂ, ਮੁੱਖ ਤੌਰ 'ਤੇ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਦੇ ਕੁਝ ਹਿੱਸਿਆਂ 'ਚ ਗਧੇ ਦੇ ਮਾਸ ਦੇ ਪ੍ਰੇਮੀ ਵੱਧ ਗਏ ਹਨ, ਕਿਉਂਕਿ ਇਸ ਨਾਲ ਕਥਿਤ ਤੌਰ 'ਤੇ ਪਿੱਠ ਦਰਦ ਅਤੇ ਅਸਥਮਾ।
ਠੀਕ ਹੁੰਦਾ ਹੈ ਅਤੇ ਇਹ ਮਰਦਾਂ 'ਚ ਮਰਦਾਨਗੀ ਨੂੰ ਵੀ ਵਧਾ ਸਕਦਾ ਹੈ। ਚੀਨੀ ਲੋਕ ਆਪਣੀ ਚਮੜੀ ਨੂੰ ਉਬਾਲ ਕੇ ਜਲੇਟਿਨ ਵਰਗਾ ਪਦਾਰਥ ਕੱਢਦੇ ਹਨ, ਜਿਸ ਨੂੰ ਇਜ਼ੀਆਓ ਕਿਹਾ ਜਾਂਦਾ ਹੈ, ਜੋ ਕਿ ਸੁੱਕੀ ਖੰਘ ਅਤੇ ਖ਼ਰਾਬ ਖੂਨ ਸੰਚਾਰ ਵਰਗੀਆਂ ਬਿਮਾਰੀਆਂ ਦੇ ਇਲਾਜ 'ਚ ਮਦਦ ਕਰਦਾ ਹੈ, ਲੋਕਾਂ ਦੀ ਚਮੜੀ ਨੂੰ ਜਵਾਨ ਰੱਖਦਾ ਹੈ ਅਤੇ ਕਾਮ ਵਾਸਨਾ ਵਧਾਉਣ ਦਾ ਕੰਮ ਕਰਦਾ ਹੈ। ਗਧੇ ਵਰਗਾ ਮਿਹਨਤੀ ਜੀਵ ਕੋਈ ਦੂਸਰਾ ਨਹੀਂ ਹੈ। ਉੱਪਰ ਅਤੇ ਹੇਠਾਂ ਪੱਥਰੀਲੀਆਂ ਸੜਕਾਂ 'ਤੇ ਉਸ ਦਾ ਸੰਤੁਲਨ ਤੇ ਹੁਨਰ ਬੇਮਿਸਾਲ ਹੈ। ਧੀਰਜ ਨਾਲ ਉਹ ਹਰ ਮਾਰੂ ਚੜ੍ਹਾਈ, ਹਰ ਤਿਲਕਣ ਭਰੇ ਉਤਰਾਅ ਦਾ ਸਾਹਮਣਾ ਕਰਦਾ ਹੈ। ਇੱਕ ਗਧਾ ਕਦੇ ਵੀ ਵੰਨ-ਸੁਵੰਨੇ ਭੋਜਨ ਦੀ ਇੱਛਾ ਨਹੀਂ ਕਰਦਾ। ਜੋ ਗਧਾ ਆਪਣੇ ਮਾਲਕ ਲਈ ਖੀਰ-ਪੂੜੀ ਦਾ ਪ੍ਰਬੰਧ ਕਰਦਾ ਹੈ, ਉਹ ਸੁੱਕੇ ਘਾਹ ਨਾਲ ਰੱਜ ਜਾਂਦਾ ਹੈ। ਗਧੇ ਵੀ ਕਈ ਤਰ੍ਹਾਂ ਦੇ ਹੁੰਦੇ ਹਨ। ਇਹਨਾਂ ਦਰਮਿਆਨ ਫ਼ਰਕ ਕੋਈ ਵੀ ਨਹੀਂ ਦੱਸ ਸਕਦਾ। ਕਿਸੇ ਨੂੰ ਇਹ ਪਤਾ ਨਹੀਂ ਕਿ ਗਧੇ ਵੀ ਆਪਣੇ ਆਪ ਨੂੰ ਗਧਾ ਅਖਵਾਉਣਾ ਪਸੰਦ ਨਹੀਂ ਕਰਦੇ। ਕਹਿੰਦੇ ਹਨ ਕਿ ਰੋਮ ਦੀ ਰਾਣੀ ਆਪਣੀ ਚਮੜੀ ਦੀ ਖੂਬਸੂਰਤੀ ਲਈ ਹਰ ਰੋਜ਼ ਗਧੀ ਦੇ ਦੁੱਧ ਨਾਲ ਨਹਾਉਂਦੀ ਸੀ। ਨੈਪੋਲੀਅਨ ਦੀ ਭੈਣ ਪਾਲਿਨ ਵੀ ਗਧੀ ਦੇ ਦੁੱਧ ਨਾਲ ਨਹਾਉਂਦੀ ਸੀ। ਦਰਅਸਲ ਗਧੀ ਦਾ ਦੁੱਧ ਖੱਟਾ ਹੁੰਦਾ ਹੈ। ਇਸ 'ਚ ਮੌਜੂਦ ਸ਼ੂਗਰ ਐਸਿਡ 'ਚ ਬਦਲ ਜਾਂਦਾ ਹੈ। ਇਹ ਕੰਮ ਦੁੱਧ 'ਚ ਮੌਜੂਦ ਬੈਕਟੀਰੀਆ ਕਰਦੇ ਹਨ।